ਖਡੂਰ ਸਾਹਿਬ ਦੇ ਪਿੰਡ ਨਾਗੋਕੇ ਦੇ ਵਿੱਚ ਮੌਜੂਦ ਆ, ਪਾਪਾ ਜੀ ਬੈਠੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ੍ਰੀ ਅਕਾਲ ਜੀ।
ਪਾਪਾ ਜੀ, ਅੰਮ੍ਰਿਤਪਾਲ ਜਿੱਤੂ ਇਸ ਵਾਰ?
ਹਾਂਜੀ, ਜਿੱਤੂਗਾ ਜੀ। 20 ਵਿਸਵੇ ਸਾਡਾ ਮਨ ਕਹਿ ਰਿਹਾ ਵੀ ਜਿੱਤੂਗਾ।
ਕਾਫੀ ਹਵਾ ਦੇਖਣ ਨੂੰ ਮੇਰੀ ਲੱਗਦਾ ਕਿ ਵਧੀਆ ਟੱਕਰ ਹੋ।
ਬਹੁਤ ਹਵਾ, ਬਹੁਤ, ਥੋੜੀ ਵੀ ਨਹੀਂ, ਬਹੁਤ ਹਵਾ, ਹਾਂ।
ਤੇ ਅਕਾਲੀ ਦਲ ਤੋਂ ਵਿਰਸਾ ਸਿੰਘ ਬਲਟੋਆ ਨੂੰ ਕਿਵੇਂ ਦੇਖਦੇ ਹੋ?
ਉਹਨਾਂ ਦੇ ਨਹੀਂ ਕੋਈ ਆਵਾਜ਼ ਆਉਂਦੀ, ਇੱਧਰ ਆਵਾਜ਼ ਇਹਦੀ ਅੰਮ੍ਰਿਤਪਾਲ ਦੀ ਜ਼ਿਆਦਾ ਆਉਂਦੀ, ਹਾਂ।
ਤੇ ਕਾਂਗਰਸ ਦਾ ਕਿਵੇਂ ਦੇਖਦੇ ਹੋ ਇੱਥੋਂ?
ਕੋਈ ਦੂਜੇ ਦਾ ਨਹੀਂ ਅਸੀਂ ਕੋਈ ਆਵਾਜ਼ ਸੁਣਦੇ, ਇਹਨਾਂ ਦੀ ਆਵਾਜ਼ ਹੀ ਆਉਂਦੀ ਸਿਰਫ।
ਆਮ ਆਦਮੀ ਦਾ ਕਿਵੇਂ ਦੇਖਦੇ ਹੋ, ਵਧੀਆ ਕੰਮ ਕਰ ਰਹੀ?
ਨਹੀਂ, ਮੈਂ ਬਾਹਰ ਫਿਰਦਾ ਤੁਰਦਾ ਘੱਟ ਹੀ ਆ, ਪਰ ਇੱਥੇ ਆਵਾਜ਼ ਬੜੀ ਅੰਮ੍ਰਿਤਪਾਲ ਦੀ ਆਉਣ ਲਈ, ਹਾਂ।
ਹੋਰ ਪਾਪਾ ਜੀ ਦੇ ਨਾਲ ਗੱਲਬਾਤ ਕਰ। ਸਤਿ ਸ਼੍ਰੀ ਅਕਾਲ ਪਾਪਾ ਜੀ।
ਮੈਨੂੰ ਤਾਂ ਗੱਲ ਹੀ ਕੋਈ ਨਹੀਂ ਆਉਂਦੀ ਨੇ।
ਪਾਪਾ ਜੀ, ਅੰਮ੍ਰਿਤਪਾਲ ਜਿੱਤੂਗੇ ਫਿਰ?
ਮੈਨੂੰ ਤਾਂ ਇਹਦੇ ਬਾਰੇ ਆ ਪਤਾ।
ਪਾਪਾ ਜੀ, ਅੰਮ੍ਰਿਤਪਾਲ ਜਿੱਤੂ ਫਿਰ ਇਸ ਵਾਰ?
ਜਿੱਤੂਗਾ।
ਕਿਵੇਂ ਦੇਖਦੇ ਹੋ, ਮੁਕਾਬਲਾ ਫਸਮਾ ਹੋ ਸਕਦਾ ਇਸ ਵਾਰ?
ਹੋ ਸਕਦਾ।
ਆਮ ਆਦਮੀ ਕਿਵੇਂ ਕੰਮ ਕਰ ਰਹੀ ਹੈ?
ਆਮ ਆਦਮੀ ਬਹੁਤ ਘੱਟ ਕੰਮ ਕਰਦੀ ਆ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਸਰ, ਕਿਵੇਂ ਦੇਖਦੇ ਹੋ ਕਿ ਅੰਮ੍ਰਿਤਪਾਲ ਜਿੱਤਣਗੇ ਇਸ ਵਾਰ?
ਵੇਖੋ ਜੀ, ਇਹ ਸਮੇਂ ਦੇ ਹਿਸਾਬ ਨਾਲ ਹੀ ਆ। ਕੋਈ ਜੋ ਸਮਾਂ ਚੱਲ ਰਿਹਾ ਵਾ ਉਹ ਠੀਕ ਚੱਲ ਰਿਹਾ, ਤੇ ਬਾਕੀ ਗੌਰਮੈਂਟਾਂ ਦੀ ਆਪੋ ਆਪਣੇ ਵਿਚਾਰ ਹੁੰਦੇ ਆ।
ਅਕਾਲੀ ਦਲ ਤੋਂ ਵਿਰਸਾ ਸਿੰਘ ਬਲਟੋਆ ਕਿਵੇਂ
ਇਹ ਪੁਰਾਣੀਆਂ ਪਾਰਟੀਆਂ ਵਾ, ਅੰਮ੍ਰਿਤਪਾਲ ਦੀ ਨਵਾਂ ਪਾਰਟੀ ਉੱਠੀ ਆ ਤੇ ਇਹ ਵੀ ਬੜਾ ਫਰਕ ਪੈ ਜਾਂਦਾ।
ਕਾਂਗਰਸ ਤੋਂ ਕੁਲਦੀਪ ਜੀਰਾ ਕਿਵੇਂ ਦੇਖਦੇ ਹੋ?
ਠੀਕ ਹੈ, ਵਧੀਆ ਪਾਰਟੀਆਂ, ਮਤਲਬ ਮਾੜੇ ਨਹੀਂ ਗਏ। ਚਲੋ ਸਮੇਂ ਦੇ ਹਿਸਾਬ ਨਾਲ ਹਾਲਾਤ ਉਹਨਾਂ ਦੇ ਵੀ ਠੀਕ ਹੀ, ਹੁਣ ਵੀ ਠੀਕ ਆ। ਹੁਣ ਪਾਰਟੀ ਚਲੋ ਆਮ ਪਾਰਟੀ ਚੱਲਣ ਡਈ, ਸੋਹਣਾ ਕੰਮ ਕਰਨ ਡਈ, ਵਧੀਆ ਕਰਨ ਡਈ ਆ।
ਤੇ ਆਮ ਆਦਮੀ ਪਾਰਟੀ ਦਾ?
ਕਿ ਜਿੱਦਾਂ ਹੁਣ ਅੰਮ੍ਰਿਤਪਾਲ ਦੀ ਇਸ ਵੇਲੇ ਆਵਾਜ਼ ਆ, ਪੂਰੀ ਇਸ ਵੇਲੇ ਆਵਾਜ਼ ਆ, ਇਹ ਸਮੇਂ ਦੇ ਹਿਸਾਬ ਨਾਲ ਹੀ ਆ।
ਅੰਮ੍ਰਿਤਪਾਲ ਵੋਟ ਕਾਫੀ ਦੇਖਣ ਨੂੰ ਮਿਲ ਰਿਹਾ ਵਾ, ਹਵਾ ਕਾਫੀ ਦੇਖ।
ਸਾਡੇ ਪਿੰਡ ਤੇ ਲਗਭਗ ਸਾਰਾ ਅੰਮ੍ਰਿਤਪਾਲ ਦਾ ਹੀ ਆ।
ਕਿਉਂ ਵੋਟ ਪਾ ਰਹੇ ਉਹਨਾਂ ਨੂੰ ਸਾਰੇ ਇਸ ਵਾਰੀ, ਕਿਉਂ ਜਿਤਾਉਣਾ ਚਾਹੁੰਦੇ?
ਜੀ ਹੁਣ ਨੌਜਵਾਨੀ ਤੌਰ ਤੇ, ਕਿਉਂਕਿ ਨੌਜਵਾਨੀ ਅੱਗੇ ਆਵੇ ਤੇ ਆਪਣਾ ਥੋੜ੍ਹਾ ਨਸ਼ੇ ਦਾ ਪ੍ਰਬੰਧ ਹੋਵੇ। ਜਿੰਨਾ ਚਿਰ ਨਸ਼ੇ ਦਾ ਨਹੀਂ ਨਾ ਖਾਤਮਾ ਹੁੰਦਾ, ਉਹਨਾਂ ਚਿਰ ਬੜੀ ਮੁਸ਼ਕਿਲ ਆ।
ਜਿਹੜੀ NSA ਲਗਾ ਕੇ ਉਹਨਾਂ ਨੂੰ
ਸਾਰੀ ਖਤਮ ਹੁੰਦੀ ਜਾ ਰਹੀ ਆ। ਤੇ ਇਹ ਕਰਕੇ ਮਤਲਬ ਜੇ ਉਹ ਸਿੰਘ ਉੱਠੂਗਾ ਤੇ ਸਾਨੂੰ ਇਹ ਆ ਵੀ ਉਹਨੇ ਹੋਰ ਤੇ ਚਲੋ ਨਹੀਂ ਕੁਝ ਕਰਨਾ, ਕਮ ਸੇ ਕਮ ਨਸ਼ੇ ਤੇ ਕੰਟਰੋਲ ਕਰੂਗਾ ਨਾ। ਬਾਕੀ ਗੌਰਮੈਂਟਾਂ ਨੇ ਬਥੇਰੇ ਅੱਜ ਤੱਕ, ਆਮ ਪਾਰਟੀ ਨੇ ਵੀ ਕਿਹਾ, ਅਕਾਲੀਆਂ ਵੀ ਕਿਹਾ, ਕਾਂਗਰਸ ਨੇ ਵੀ ਕਿਹਾ, ਪਰ ਕਿਸੇ ਨੇ ਨਸ਼ਾ ਤੇ ਨਾ ਬੰਦ ਕੀਤਾ, ਤੇ ਨਸ਼ੇ ਨਾਲ ਆਪਣਾ ਘਾਣ ਹੋਣ ਡਿਆ ਵਾ।
ਲਾਲਜੀਤ ਭੁੱਲਰ ਦਾ ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ?
ਠੀਕ ਆ, ਵਧੀਆ ਹਲੇ ਜੋ ਸਮੇਂ ਦੇ ਹਿਸਾਬ ਨਾਲ ਹਾਲਾਤ ਚੱਲਣ ਡਿਆ, ਹਾਲ ਦੀ ਘੜੀ ਤੇ ਠੀਕ ਆ, ਬਾਕੀ ਸਮੇਂ ਦੇ ਹਿਸਾਬ ਨਾਲ।
ਖਡੂਰ ਸਾਹਿਬ ਦੇ ਇੱਕ ਪਿੰਡ ਦੇ ਵਿੱਚ ਖੜੇ ਸੀ, ਗੱਲਬਾਤ ਕੀਤੀ ਲੋਕਾਂ ਦੇ ਨਾਲ। ਉਹਨਾਂ ਦਾ ਵੀ ਕਹਿਣਾ ਚਾਹੁੰਦੇ ਆ ਕਿ ਉਹਨਾਂ ਦਾ ਵੀ ਇਹੀ ਕਹਿਣਾ ਵਾ ਕਿ ਹਰ ਇੱਕ ਪਾਰਟੀ ਨੂੰ ਅਸੀਂ ਵੋਟ ਪਾ ਕੇ ਦੇਖ ਲਈ, ਪਰ ਜਿਹੜਾ ਸਾਨੂੰ ਕੁਝ ਨਹੀਂ ਮਿਲਿਆ, ਤੇ ਇਸ ਵਾਰ ਅਸੀਂ ਅੰਮ੍ਰਿਤਪਾਲ ਨੂੰ ਜਿਤਾਵਾਂਗੇ। ਖਡੂਰ ਸਾਹਿਬ ਦੇ ਪਿੰਡ ਨਾਗੋਕੇ ਦੇ ਵਿੱਚ ਮੌਜੂਦ ਆ, ਪਾਪਾ ਜੀ ਬੈਠੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ੍ਰੀ ਅਕਾਲ ਜੀ।
ਪਾਪਾ ਜੀ, ਅੰਮ੍ਰਿਤਪਾਲ ਜਿੱਤੂ ਇਸ ਵਾਰ?
ਹਾਂਜੀ, ਜਿੱਤੂਗਾ ਜੀ।
20 ਵਿਸਵੇ ਸਾਡਾ ਮਨ ਕਹਿ ਰਿਹਾ ਵੀ ਜਿੱਤੂਗਾ।
ਕਾਫੀ ਹਵਾ ਦੇਖਣ ਨੂੰ ਮੇਰੀ ਲੱਗਦਾ ਕਿ ਵਧੀਆ ਟੱਕਰ ਹੋ।
ਬਹੁਤ ਹਵਾ, ਬਹੁਤ, ਥੋੜੀ ਵੀ ਨਹੀਂ, ਬਹੁਤ ਹਵਾ, ਹਾਂ।
ਤੇ ਅਕਾਲੀ ਦਲ ਤੋਂ ਵਿਰਸਾ ਸਿੰਘ ਬਲਟੋਆ ਨੂੰ ਕਿਵੇਂ ਦੇਖਦੇ ਹੋ?
ਉਹਨਾਂ ਦੇ ਨਹੀਂ ਕੋਈ ਆਵਾਜ਼ ਆਉਂਦੀ, ਇੱਧਰ ਆਵਾਜ਼ ਇਹਦੀ ਅੰਮ੍ਰਿਤਪਾਲ ਦੀ ਜ਼ਿਆਦਾ ਆਉਂਦੀ, ਹਾਂ।
ਤੇ ਕਾਂਗਰਸ ਦਾ ਕਿਵੇਂ ਦੇਖਦੇ ਹੋ ਇੱਥੋਂ?
ਕੋਈ ਦੂਜੇ ਦਾ ਨਹੀਂ ਅਸੀਂ ਕੋਈ ਆਵਾਜ਼ ਸੁਣਦੇ, ਇਹਨਾਂ ਦੀ ਆਵਾਜ਼ ਹੀ ਆਉਂਦੀ ਸਿਰਫ।
ਆਮ ਆਦਮੀ ਦਾ ਕਿਵੇਂ ਦੇਖਦੇ ਹੋ, ਵਧੀਆ ਕੰਮ ਕਰ ਰਹੀ?
ਨਹੀਂ, ਮੈਂ ਬਾਹਰ ਫਿਰਦਾ ਤੁਰਦਾ ਘੱਟ ਹੀ ਆ, ਪਰ ਇੱਥੇ ਆਵਾਜ਼ ਬੜੀ ਅੰਮ੍ਰਿਤਪਾਲ ਦੀ ਆਉਣ ਡਈ, ਹਾਂ।
ਹੋਰ ਪਾਪਾ ਜੀ ਦੇ ਨਾਲ ਗੱਲਬਾਤ ਕਰ। ਸਤਿ ਸ਼੍ਰੀ ਅਕਾਲ ਪਾਪਾ ਜੀ।
ਮੈਨੂੰ ਤਾਂ ਗੱਲ ਹੀ ਕੋਈ ਨਹੀਂ ਆਉਂਦੀ ਨੇ।
ਪਾਪਾ ਜੀ, ਅੰਮ੍ਰਿਤਪਾਲ ਜਿੱਤੂਗੇ ਫਿਰ?
ਮੈਂ ਤਾਂ ਇੱਥੇ ਵਾਰੀ ਆ ਰਿਹਾ।
ਪਾਪਾ ਜੀ, ਅੰਮ੍ਰਿਤਪਾਲ ਜਿੱਤੂ ਫਿਰ ਇਸ ਵਾਰ?
ਜਿੱਤੂਗਾ।
ਕਿਵੇਂ ਦੇਖਦੇ ਹੋ, ਮੁਕਾਬਲਾ ਫਸਮਾ ਹੋ ਸਕਦਾ ਇਸ ਵਾਰ?
ਹੋ ਸਕਦਾ।
ਆਮ ਆਦਮੀ ਕਿਵੇਂ ਕੰਮ ਕਰ ਰਹੀ ਹੈ?
ਆਮ ਆਦਮੀ ਬਹੁਤ ਘੱਟ ਕੰਮ ਕਰਦੀ ਆ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਸਰ, ਕਿਵੇਂ ਦੇਖਦੇ ਹੋ ਕਿ ਅੰਮ੍ਰਿਤਪਾਲ ਜਿੱਤਣਗੇ ਇਸ ਵਾਰ?
ਵੇਖੋ ਜੀ, ਇਹ ਸਮੇਂ ਦੇ ਹਿਸਾਬ ਨਾਲ ਹੀ ਆ। ਕੋਈ ਜੋ ਸਮਾਂ ਚੱਲ ਰਿਹਾ ਵਾ ਉਹ ਠੀਕ ਚੱਲ ਰਿਹਾ, ਤੇ ਬਾਕੀ ਗੌਰਮੈਂਟਾਂ ਦੀ ਆਪੋ ਆਪਣੇ ਵਿਚਾਰ ਹੁੰਦੇ ਆ।
ਅਕਾਲੀ ਦਲ ਤੋਂ ਵਿਰਸਾ ਸਿੰਘ ਬਲਟੋਆ ਕਿਵੇਂ
ਇਹ ਪੁਰਾਣੀਆਂ ਪਾਰਟੀਆਂ ਵਾ, ਅੰਮ੍ਰਿਤਪਾਲ ਦੀ ਨਵਾਂ ਪਾਰਟੀ ਉੱਠੀ ਆ ਤੇ ਇਹ ਵੀ ਬੜਾ ਫਰਕ ਪੈ ਜਾਂਦਾ।
ਕਾਂਗਰਸ ਤੋਂ ਕੁਲਦੀਪ ਜੀਰਾ ਕਿਵੇਂ ਦੇਖਦੇ ਹੋ?
ਠੀਕ ਹੈ, ਵਧੀਆ ਪਾਰਟੀਆਂ, ਮਤਲਬ ਮਾੜੇ ਨਹੀਂ ਗਏ। ਚਲੋ ਸਮੇਂ ਦੇ ਹਿਸਾਬ ਨਾਲ ਹਾਲਾਤ ਉਹਨਾਂ ਦੇ ਵੀ ਠੀਕ ਹੀ, ਹੁਣ ਵੀ ਠੀਕ ਆ। ਹੁਣ ਪਾਰਟੀ ਚਲੋ ਆਮ ਪਾਰਟੀ ਚੱਲਣ ਡਈ, ਸੋਹਣਾ ਕੰਮ ਕਰਨ ਡਈ, ਵਧੀਆ ਕਰਨ ਡਈ ਆ।
ਤੇ ਆਮ ਆਦਮੀ ਪਾਰਟੀ ਦਾ?
ਕਿ ਜਿੱਦਾਂ ਹੁਣ ਅੰਮ੍ਰਿਤਪਾਲ ਦੀ ਇਸ ਵੇਲੇ ਆਵਾਜ਼ ਆ, ਪੂਰੀ ਇਸ ਵੇਲੇ ਆਵਾਜ਼ ਆ, ਇਹ ਸਮੇਂ ਦੇ ਹਿਸਾਬ ਨਾਲ ਹੀ ਆ।
ਅੰਮ੍ਰਿਤਪਾਲ ਵੋਟ ਕਾਫੀ ਦੇਖਣ ਨੂੰ ਮਿਲ ਰਿਹਾ ਵਾ, ਹਵਾ ਕਾਫੀ ਦੇਖ।
ਸਾਡੇ ਪਿੰਡ ਤੇ ਲਗਭਗ ਸਾਰਾ ਅੰਮ੍ਰਿਤਪਾਲ ਦਾ ਹੀ ਆ।
ਕਿਉਂ ਵੋਟ ਪਾ ਰਹੇ ਉਹਨਾਂ ਨੂੰ ਸਾਰੇ ਇਸ ਵਾਰੀ, ਕਿਉਂ ਜਿਤਾਉਣਾ ਚਾਹੁੰਦੇ?
ਜੀ ਹੁਣ ਨੌਜਵਾਨੀ ਤੌਰ ਤੇ, ਕਿਉਂਕਿ ਨੌਜਵਾਨੀ ਅੱਗੇ ਆਵੇ ਤੇ ਆਪਣਾ ਥੋੜ੍ਹਾ ਜਿਹਾ ਨਸ਼ੇ ਦਾ ਪ੍ਰਬੰਧ ਹੋਵੇ। ਜਿੰਨਾ ਚਿਰ ਨਸ਼ੇ ਦਾ ਨਹੀਂ ਨਾ ਖਾਤਮਾ ਹੁੰਦਾ, ਉਨਾ ਚਿਰ ਬੜੀ ਮੁਸ਼ਕਿਲ ਆ।
ਜਿਹੜੀ NSA ਲਗਾ ਕੇ ਉਹਨਾਂ ਨੂੰ
ਸਾਰੀ ਖਤਮ ਹੁੰਦੀ ਜਾ ਰਹੀ ਆ। ਤੇ ਇਹ ਕਰਕੇ ਮਤਲਬ ਜੇ ਉਹ ਸਿੰਘ ਉੱਠੂਗਾ ਤੇ ਸਾਨੂੰ ਇਹ ਆ ਵੀ ਉਹਨੇ ਹੋਰ ਤੇ ਚਲੋ ਨਹੀਂ ਕੁਝ ਕਰਨਾ, ਕਮ ਸੇ ਕਮ ਨਸ਼ੇ ਤੇ ਕੰਟਰੋਲ ਕਰੂਗਾ ਨਾ। ਬਾਕੀ ਗੌਰਮੈਂਟਾਂ ਨੇ ਬਥੇਰੇ ਅੱਜ ਤੱਕ, ਆਮ ਪਾਰਟੀ ਨੇ ਵੀ ਕਿਹਾ, ਅਕਾਲੀਆਂ ਵੀ ਕਿਹਾ, ਕਾਂਗਰਸ ਨੇ ਵੀ ਕਿਹਾ, ਪਰ ਕਿਸੇ ਨੇ ਨਸ਼ਾ ਤੇ ਨਾ ਬੰਦ ਕੀਤਾ, ਤੇ ਨਸ਼ੇ ਨਾਲ ਆਪਣਾ ਘਾਣ ਹੋਣ ਡਿਆ ਵਾ।
ਲਾਲਜੀਤ ਭੁੱਲਰ ਦਾ ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ?
ਠੀਕ ਆ, ਵਧੀਆ ਹਲੇ ਜੋ ਸਮੇਂ ਦੇ ਹਿਸਾਬ ਨਾਲ ਹਾਲਾਤ ਚੱਲਣ ਡਿਆ, ਹਾਲ ਦੀ ਘੜੀ ਤੇ ਠੀਕ ਆ, ਬਾਕੀ ਸਮੇਂ ਦੇ ਹਿਸਾਬ ਨਾਲ।
ਖਡੂਰ ਸਾਹਿਬ ਦੇ ਇੱਕ ਪਿੰਡ ਦੇ ਵਿੱਚ ਖੜੇ ਸੀ, ਗੱਲਬਾਤ ਕੀਤੀ ਲੋਕਾਂ ਦੇ ਨਾਲ, ਉਹਨਾਂ ਦਾ ਵੀ ਕਹਿਣਾ ਚਾਹੁੰਦੇ ਆ ਕਿ ਉਹਨਾਂ ਦਾ ਵੀ ਇਹੀ ਕਹਿਣਾ ਵਾ ਕਿ ਹਰ ਇੱਕ ਪਾਰਟੀ ਨੂੰ ਅਸੀਂ ਵੋਟ ਪਾ ਕੇ ਦੇਖ ਲਈ, ਪਰ ਜਿਹੜਾ ਸਾਨੂੰ ਕੁਝ ਨਹੀਂ ਮਿਲਿਆ, ਤੇ ਇਸ ਵਾਰ ਅਸੀਂ ਅੰਮ੍ਰਿਤਪਾਲ ਨੂੰ ਜਿਤਾਵਾਂਗੇ।